ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ mehtabdairyfarm ਤੇ।
ਬਹੁਤੀ ਠਾਹ ਨਹੀਂ ਆ ਕੁੜੀ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ।
ਸੈੱਟ ਆ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਕੁਝ ਗੱਭਣਾਂ ਤਿਆਰ ਤੇ ਕੁਝ ਸੱਜਰਾਂ।
ਮੂੰਹ ਦੀਦਾ ਮੇਰਾ ਪੂਰਾ।
ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਵਧੀਆ ਆਉਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਹੋਰ ਠੀਕ ਠਾਕ?
ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਰੋਡ ਦੇ ਪੰਪ ਦੇ ਲਾਗੇ, ਬਿਲਕੁਲ ਫਤਿਹਗੜ੍ਹ ਰੋਡ ਦੇ ਪੰਪ ਦੇ ਲਾਗੇ।
ਠੀਕ ਹੈ ਜੀ।
ਬਾਕੀ ਵੀਰ ਜੀ, ਮੇਰੀ ਇੱਕ ਬੇਨਤੀ ਹੱਥ ਜੋੜ ਕੇ, ਸਾਡੇ ਘਰ ਦੇ ਡੰਗਰ ਨਹੀਂ ਹੈਗੇ, ਆਪਾਂ ਵੀ ਮੁੱਲ ਲਿਆਉਣੇ ਆ।
ਅੱਛਾ ਜੀ। ਠੀਕ ਹੈ ਜੀ। ਬਿਲਕੁਲ ਜੀ, ਸਹੀ ਗੱਲ ਆ।
ਰੋਜ਼ ਆਪਾਂ ਵੀਡੀਓ ਪਾਉਣੇ ਆ। ਮੇਰਾ ਵੀਰ ਭਰਾ ਜਿਹੜੀ ਕੱਲ ਨੂੰ ਗੱਲ ਕਿਸੇ ਨੂੰ ਕਹਿਣੀ ਮਾੜੀ ਜਾਂ ਚੰਗੀ, ਚੁੱਕ ਮੇਰੇ ਕੋਲ ਡੰਗਰ ਲਿਆ, ਤੁਹਾਨੂੰ ਫੋਨ ਲਾ ਦੇ ਜਾਂ ਤੁਹਾਡਾ ਕੋਈ ਮੈਨੂੰ ਲਾ ਦੇ, ਆਪਣੀ ਇੱਥੇ ਚੈੱਕ ਪਾਸ ਕਰਨ, ਆਪਣੀਆਂ ਇੱਥੇ ਤਸੱਲੀਆਂ ਕਰਨ, ਦੋ ਰੰਗ ਚੋਣ, ਸਭ ਕੁਝ ਆਪਣਾ ਚੈੱਕ ਵੇਖ ਕੇ ਖੜਨ।
ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਕੱਲ ਨੂੰ ਡੰਗਰ ਸਾਡੇ ਗੇਟੋਂ ਬਾਹਰ ਜਿਹਦੇ ਭਾਵੇਂ ਕੋਈ ਵੀਡੀਓ ਪਾਵੇ, ਭਾਵੇਂ ਜੋ ਮਰਜ਼ੀ ਪਾਵੇ, ਜ਼ਿੰਮੇਵਾਰੀ ਭਾਜੀ ਮੁੜ ਕੇ ਆਪਣੀ ਖਤਮ ਹੋ ਗਈ।
ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ ਆ ਜੀ।
ਸਿੱਧੀਆਂ ਗੱਲਾਂ ਜੀ, ਜੋ ਕਾਰਵਾਈ ਮੁੜ ਕੇ ਜਿਹੜਾ ਕੋਈ ਵੀਡੀਓ ਕਈ ਧਮਕੀਆਂ ਦਿੰਦੇ ਅਸੀਂ ਵੀਡੀਓ ਪਾਉਣੀ, ਉਹ ਕਾਰਵਾਈ ਉਹ ਬੰਦੇ ਦੀ ਹੋਊਗੀ ਭਾਜੀ।
ਲਓ ਭਾਈ ਜੀ, ਵੱਡੀ ਆਫਰ ਹੈ ਬਾਈ ਲਓ। ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਗੱਲਾਂ ਸਿੱਧੀਆਂ ਆਪਾਂ ਕਹਿੰਦੇ ਆ। ਅਸੀਂ ਆਪਣੇ ਬੋਝੋਂ ਭਾਜੀ ਕੱਢ ਕੇ ਪੈਸੇ ਦੇ ਆਏ ਆ, ਅਗਲੇ ਦੇ ਬੋਝੋਂ ਅਸੀਂ ਬਾਅਦ 'ਚ ਕੱਢਣੇ ਆ।
ਦੇ ਆਏ ਆ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਜੇ ਕਿਸੇ ਨੂੰ ਚੰਗਾ ਲੱਗਦਾ ਡੰਗਰ ਖੜੇ, ਨਹੀਂ ਚੰਗਾ ਲੱਗਦਾ ਬੇਸ਼ੱਕ ਸਾਡੇ ਘਰ ਬੱਧਾ ਰਹਿਣ ਦੇ।
ਠੀਕ ਹੈ, ਠੀਕ ਹੈ। ਨਹੀਂ, ਬਹੁਤ ਹੀ ਚੰਗੀ ਗੱਲ, ਬਹੁਤ ਹੀ ਚੰਗੀ ਗੱਲ ਹੈ ਬਾਈ ਜੀ।
ਸਿੱਧੀਆਂ ਆਪਣੀਆਂ ਗੱਲਾਂ ਜੀ। ਜਿਹੜੀ ਮੁੜ ਕੇ ਕਾਨੂੰਨੀ ਕਾਰਵਾਈ, ਅਸੀਂ ਆਪਣੇ ਘਰੋਂ ਡੰਗਰ ਵੇਚਦੇ, ਸਾਡੇ ਘਰੋਂ ਚਵਾ ਵੇਖੇ, ਪਸਮਾ ਵੇਖੇ, ਜੋ ਮਰਜ਼ੀ ਵੇਖੇ। ਜਿਹੜਾ ਕਿਸੇ ਨੂੰ ਮਾੜਾ ਚੰਗਾ ਕਹਿਣਾ ਭਾਜੀ, ਉਹ ਮਾੜਾ ਜੀ।
ਠੀਕ ਆ। ਮਾੜਾ ਮਾੜਾ ਮਾੜਾ। ਨਹੀਂ, ਸਹੀ ਗੱਲ ਆ ਜੀ, ਬਹੁਤ ਚੰਗੀ ਗੱਲ ਆ।
ਹਰ ਕੋਈ ਆਪਣੀ ਭਲਵਾਨ ਚੁੱਪ ਕੀਤਾ ਰਹਿੰਦਾ, ਪਤਾ ਯਾਰ ਕੀ ਕਿਸੇ ਨੂੰ ਕਹਿਣਾ ਕੀ ਨਹੀਂ ਕਹਿਣਾ।
ਬਿਲਕੁਲ ਬਿਲਕੁਲ ਜੀ।
ਸਾਡੇ ਗੇਟੋਂ ਬਾਹਰ ਡੰਗਰ ਚੱਲ ਜੇ, ਸਾਡੇ ਉਹਦੇ ਘਰ ਤੱਕ ਜ਼ਿੰਮੇਵਾਰੀ ਹੋਊਗੀ ਥਣਾਂ ਦੀ, ਪਸਮਾ ਦੀ, ਦੁੱਧ ਦੀ, ਪਿੱਛਾ ਮਾਰਦੀ।
ਅੱਛਾ ਜੀ। ਠੀਕ ਆ। ਅੱਛਾ ਜੀ।
ਬਾਕੀ ਦੁੱਧ ਭਾਬੀ ਆਪਣੀ ਹੁੰਦਾ ਸੇਵਾ ਦਾ। ਜੇ ਸਾਡੇ ਕੋਲ ਡੰਗਰ ਮੰਨ ਲਓ ਡੰਗਰ ਆ, ਮੱਝ ਆ, ਮੰਨ ਲਓ ਟੀਕਾ ਲੈਂਦੀ, ਆਪਾਂ ਪਹਿਲਾਂ ਦੱਸਣੇ ਭਾਈ ਟੀਕਾ ਲੈਂਦੀ ਜੇ ਜਾਂ ਘਰ ਦੱਸਦੀ ਜੇ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਜੀ, ਕਲੀਅਰ ਕਰੀਦਾ, ਹਰ ਇੱਕ ਗੱਲ ਕਲੀਅਰ ਕਰੀਦੀ ਆ।
ਬਸ ਇਹ ਨਹੀਂ ਮੈਨੂੰ ਕੱਲ੍ਹ ਨੂੰ ਆਪਾਂ ਕਿਸੇ ਨੂੰ ਕਹਿਣੀ ਅਸੀਂ ਭਾਜੀ ਵੀਡੀਓ ਚਾੜਨੀ, ਉਹ ਚਾੜਨਾ।
ਹਾਂਜੀ।
ਬੇਸ਼ੱਕ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਵੀਡੀਓ ਵੀ ਆਪਣੀ ਕਈਆਂ ਦੀਆਂ ਪੈਂਦੀਆਂ, ਆਪਾਂ ਨੂੰ ਕੋਈ ਏਡੀ ਗੱਲ ਨਹੀਂ ਹੈਗੀ।
ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਜਦੋਂ ਆਪਾਂ ਸੱਚੇ ਆ, ਅਸੀਂ ਰੱਬ ਗਾੜੀ ਸੱਚੇ ਨਾ, ਬੰਦਾ ਕੋਈ ਨਹੀਂ ਝੂਠਾ ਕਰ ਸਕਦਾ।
ਹਾਂਜੀ, ਕੋਈ ਨਹੀਂ ਕਰ ਸਕਦਾ ਜੀ।
ਰੱਬ ਦੇ ਗਾੜੀ ਤਾਂ ਆਪਾਂ ਸੱਚੇ ਹੋਣੇ ਚਾਹੀਦੇ ਬਸ।
ਠੀਕ ਹੈ, ਠੀਕ ਹੈ ਜੀ।
ਹਾਂ, ਕਰੀਏ।
ਤੇ ਕਰੀਏ ਸ਼ੁਰੂਆਤ ਬਾਈ ਜੀ? ਦੱਸਿਓ ਪਹਿਲੇ ਨੰਬਰ ਤੇ ਬਾਈ ਝੋਟੀ।
ਇਹਦਾ ਵੀਰ ਜੀ ਦੂਜਾ ਨਹੀਂ, ਦੂਜਾ ਸੂਆ ਤੇ ਪਰ ਤੀਜਾ ਸੂਆ ਜੀ।
ਅੱਛਾ ਜੀ।
ਕੱਟਾ ਮਗਰ ਜੇ, ਕੋਈ ਦੋਵਾਂ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ।
ਠੀਕ ਹੈ। ਲਓ ਜੀ, ਮੇਲ ਕਾਫ ਜਿਹੜਾ ਆ ਗਿਆ ਜੀ ਪਿੱਛੇ, 2 ਤੋਂ 2.5 ਮਹੀਨੇ ਦੇ ਆਸ-ਪਾਸ।
ਇਸੇ ਘੁਰਦੇ ਜਿਹਾ ਖਾਣੇ ਬੂਟਾ ਜਿਹਾ। ਹਾਂ, ਕੋਈ ਦੋਵਾਂ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਕੋਈ ਤਿੰਨਾਂ ਦਾ ਲਾ ਲੇ।
ਅੱਛਾ ਜੀ।
ਇਹਨੂੰ ਗਾਂ 25 26 ਦਿਨ ਬਣੀ ਨੂੰ ਹੋ ਗਏ ਜੀ, ਆਪਾਂ ਗਰੰਟੀ ਕੋਈ ਨਹੀਂ।
ਠੀਕ ਹੈ। ਅੱਛਾ ਜੀ।
ਪੰਜਾਂ ਛੱਬੀਆਂ ਦੀ ਭਾਈ ਕਾਹਦੀ ਗਰੰਟੀ ਆ?
ਨਹੀਂ, ਕੋਈ ਗਰੰਟੀ ਨਹੀਂ ਹੁੰਦੀ ਜੀ, ਬਿਲਕੁਲ।
ਦੁੱਧ ਕੋਲ ਲੀਟਰ ਵਾਲਾ ਹੋਊ 8 ਕਿਲੋ, ਪਰ ਆਪਾਂ 7 ਕਿਲੋ ਦੀ ਗਰੰਟੀ ਦੇਣੀ ਦਾ, ਕੰਡੇ ਵਾਲਾ ਤੋਲਵਾ ਦੁੱਧ।
ਅੱਛਾ ਜੀ।
ਖੋਲੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਖੋਲੋ ਖੋਲੋ ਬਾਈ ਜੀ, ਕੱਦ ਲਓ ਜੀ, ਬਹੁਤ ਹੀ ਚੰਗਾ ਵਾ।
ਠੀਕ ਹੈ ਨਾ ਗੱਲ?
ਸੂਆ ਤੀਸਰਾ ਜੇ ਹੈਗਾ, 8 ਲੀਟਰ ਹੈ, ਬਾਈ ਕਹਿੰਦਾ ਕਿ 7 ਲੀਟਰ ਦੀ ਬਿਲਕੁਲ ਆਪਾਂ ਫੁੱਲ ਗਰੰਟੀ ਦੇਵਾਂਗੇ। ਤੇ
ਹਾਂ,
ਜਾਂ 20 ਤੋਂ 25 ਦਿਨ ਦੇ ਆਸ-ਪਾਸ ਜਿਹੜਾ ਟੀਕਾ ਭਰਾਏ ਨੂੰ ਟਾਈਮ ਹੋ ਗਿਆ ਵਾ। ਚਲੋ ਅੱਗੇ ਨਿਕਲ ਆਵੇ, ਕਿਸਮਤ ਆ।
ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ।
ਇੱਕ ਰੰਗ ਕਾਲੀ ਜੇ ਵੇਲੋ ਨਿਕਲ ਕੇ ਸਿੰਗਲ ਲਗਾ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਬਈ। ਸੱਜਰ ਦਾ ਕਿੰਨਾ ਕੁ ਰਿਕਾਰਡ ਫਿਰ?
ਸੱਜਰ ਭਾਈ ਮੰਨ ਲਓ ਤੋਕੜ ਹੋ ਗਈ ਆ, ਮੰਨ ਲਓ ਕੋਈ 3 ਮਹੀਨੇ ਢਾਈ ਸੂਈ ਹੋ ਗਏ ਆ, ਮੰਨ ਲਓ ਸੱਜਰੇ ਕੋਈ 15-16 ਕਿਲੋ ਦੁੱਧ ਨੇ ਚਵਾਇਆ ਜੀ।
ਹਾਂਜੀ, ਬਿਲਕੁਲ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, 15-16 ਲੀਟਰ ਜਿਹੜਾ ਦੁੱਧ ਚਵਾਇਆ, ਵੱਡੇ ਕੱਦ ਕਾਠ ਵਾਲੀ ਆ।
ਅਸੀਂ ਬੱਚਾ ਲਵਾ ਕੇ ਧਾਰਾਂ ਮਰਾ ਦਈਏ ਜੀ।
ਬਾਕੀ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਠੀਕ ਹੈ ਭਾਈ। ਇੱਥੇ ਵੀਰ ਜੀ ਅਸੀਂ ਬਾਰ-ਬਾਰ ਇੱਕੋ ਗੱਲ ਕਹਿੰਦੇ ਆ, ਬਾਰ ਜਿਹੜੀ ਬਾਰ-ਬਾਰ ਇੱਕੋ ਇੱਕੋ ਗੱਲ ਕਹਿੰਦੇ ਆ, ਉਹਨੂੰ ਚੁੱਕ ਪਾ ਆਪਣੀ ਤਸੱਲੀ ਕਰਨ, ਰੀਹ ਨਾਲ ਚੋ ਕੇ ਖੜਨ, ਦੋ ਡੰਗ ਚੋਣ, ਸਾਡੇ ਘਰ ਤਿੰਨ ਡੰਗ ਚੋਣ।
ਉਹਨੂੰ ਪਾ ਚੁੱਕ ਚੁੱਕ ਮਾੜਾ ਜਿਹਾ। ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਕਿਸੇ ਦੇ ਮਨ ਨੂੰ ਲੱਗਦੀ ਲੈ ਜੇ, ਕਿਸੇ ਦੇ ਮਨ ਨੂੰ ਲੱਗਦੀ ਬੇਸ਼ੱਕ ਨਾ ਖੜੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਬਹੁਤ ਹੀ ਚੰਗੀ ਗੱਲ ਆ ਬਾਈ ਜੀ, ਬਹੁਤ ਹੀ ਚੰਗੀ ਗੱਲ ਆ।
ਆ ਯਾਰ ਤੂੰ ਬੋਲ ਮਾੜੇ। ਸਹੀ ਗੱਲ ਹੈ ਭਾਈ, ਗਲਤ ਆ?
ਬਿਲਕੁਲ ਜੀ, ਸਿਆਣੀ ਗੱਲ ਆ। ਤੇ ਬਾਈ ਇਹਦਾ
ਜਿਹੜੀ ਕਿਸੇ ਨੂੰ ਮੁੜ ਕੇ ਪੈਸੇ ਦੇਣੇ, ਅਸੀਂ ਵੀਰ ਜੀ ਪੈਸੇ ਦੇ ਕੇ ਲਿਆਂਦੀ ਆ, ਆਪਾਂ ਫ੍ਰੀ 'ਚ ਲਿਆਂਦੀ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਜਾਂ ਆਪਾਂ ਖੋਲ ਕੇ ਲਿਆਂਦੀਆਂ, ਪੈਸੇ ਦੇ ਕੇ ਲਿਆਂਦੀਆਂ, ਆਪਾਂ ਆਪਣੇ ਬੁੱਚੋਂ ਦੇ, ਅਗਲੇ ਬੁੱਚੋਂ ਬਾਹਰ ਕਰਨੇ ਆ।
ਬਿਲਕੁਲ ਸਹੀ ਗੱਲ ਆ ਜੀ।
ਆਪਣੀ ਤਸੱਲੀ ਕਰਕੇ ਖੜੇ, ਕਿਹੜਾ ਹੁਣ ਉਲਾਂਭਾ ਦੇਣਾ ਉਹ ਮਾੜਾ ਜਿਹਾ ਗੱਲ।
ਠੀਕ ਹੈ, ਠੀਕ ਹੈ। ਬਾਈ ਮੁੱਲ ਇਹਦਾ ਹੈ?
ਮੁੱਲ ਵੀਰ ਜੀ ਮੰਗੀਏ ਤਾਂ 70,000 ਮੰਗੀਏ, 72 ਮੰਗੀਏ, ਇਹ 66,000 ਦੀ ਮੱਝ ਦੇਣੀ।
ਅੱਛਾ ਜੀ, 66 ਦੀ
ਹਾਂ ਨਹੀਂ ਹਾਂ
ਕਰੀਏ ਮਾਣ ਤਾਣ ਕੋਈ?
ਮਾਨਤਾਨ ਕਰ ਦੋ। ਮਹੀਂ ਚੰਗੀ ਵੱਡੀ ਜੇ, ਕੁੰਡੀ ਕੰਡੀ ਮਹੀਂ ਜੇ, ਸਿੰਗ ਚੱਡੇ ਦੀ ਸਾਫ ਜੇ, ਸਾਰੀ ਸਾਫ ਮਾੜਿਆ ਕਰੋ ਬਹਾਨੇ ਲੱਗੇ ਵੇਖੋ, ਮਾਰੋ ਮਾੜਿਆ ਬਹਾਨੇ ਲੱਗੇ।
ਨਹੀਂ ਨਹੀਂ, ਚੰਗੀ ਆ। ਚਲੋ ਜਿੰਨੀ ਵੀ ਆ ਮਾਂ ਉਹਦੀ ਚੰਗੀ ਆ, ਕੱਦ ਕਾਠ ਵੀ ਚੰਗਾ ਵਾ।
ਹਾਂ,
ਤੇ ਬਾਈ ਕੋਲ ਪੁੱਛ ਲਈਏ ਬਾਈ, ਛੋਟ ਛਾੜ ਕਰੀਏ ਕੋਈ ਥੋੜੀ ਬਹੁਤੀ?
ਦੱਸੋ ਵੀਰ ਜੀ।
ਬਾਈ ਜੀ, 2000 ਘਟਾਤਾ ਜਾਓ, 2000 ਛੱਡੀ
2000 64 ਦੀ ਰਹਿ ਗਈ।
64,000 ਦੀ,
ਠੀਕ ਆ। ਲਓ
ਹਜ਼ਾਰ ਹੋਰ।
63,000 ਦੀ ਭਾਜੀ, ਪੂਰੇ ਬਾਹਰ ਦੀ ਭਾਜੀ।
ਲਓ ਜੀ, ਵੱਜਦੀਆਂ ਥਾਪੀਆਂ।
ਹਾਂ, ਇਹ ਝੋਟੀ ਦਵਾਂਗੇ।
62,000 ਦੀ ਚੰਗੇ ਤਗੜੇ ਕੱਦ ਕਾਠ ਵਾਲੀ ਹੈ।
ਹਾਂ
ਚਲੋ ਕੋਈ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਫਿਰ ਚੰਗਾ ਕੱਢੀ ਜਾਊਗੀ। ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਬਸ। ਦੂਜਾ ਨੰਬਰ ਤੇ ਭਾਜੀ ਹੀਰਾ ਹੀ ਆ ਗਿਆ ਜੀ, ਹਰਿਆਣਾ ਦੀ ਝੋਟੀ ਉਧਰ ਦੀ।
ਅੱਛਾ ਜੀ, ਲਓ ਜੀ, ਜੈਡ ਬਲੈਕ।
ਕੋਈ ਦੇਸੀ ਸਮਝ ਗਿਆ ਮੇਰਾ ਤੇ ਆਊਗਾ, ਕੋਈ ਦੇਸੀ ਸਮਝ ਗਿਆ ਮੇਰਾ ਵੀ ਲਵੇ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਐਨ ਸੂਲ ਤੱਕ ਲੱਗਾ ਪਿਆ ਵਾ।
ਅਜੇ 2 ਦਿਨ, ਇੱਕ ਦੋ ਦਿਨ ਲੈ ਜੂਗੇ,
ਅੱਛਾ ਜੀ,
ਘੋੜਾ ਮਾਰਦੇ ਵੀਰ ਮੜਾ।
ਭਾਵੇਂ ਸੂ ਵੀ ਸਕਦੀ ਹੈ ਭਾਜੀ, ਸੂ ਵੀ ਸਕਦੀ ਹੈ।
ਠੀਕ ਹੈ। ਸੂਆ ਬਾਈ ਕਿੰਨਵਾਂ ਸੂਗੀ?
ਪਹਿਲਾ ਸੂਆ, ਚਾਰ ਦੰਦ ਕੱਟੀ ਭਾਜੀ।
ਲਓ ਜੀ, ਚਾਰ ਦੰਦ ਝੋਟੀ ਆ ਗਈ ਜੇ, ਉਹ ਵੀ ਹਰਿਆਣੇ ਦੀ, ਜੈਡ ਬਲੈਕ।
ਵੇਖੋ ਅਗਲੇ ਬੰਨੇ ਮਾਰ ਕੇ ਹੱਥਾਂ ਦੇ।
ਤੇ ਕੱਦ ਕਾਠ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਘੁਮਾ ਲਿਆ।
ਤੇ ਚੱਡਾ ਵੀ ਸੂਲ ਤੱਕ ਹੀ ਹੈ। ਬਾਕੀ ਚਲੋ ਸੂਣ ਤੱਕ ਜਿਹੜੀਆਂ ਢਿੱਲਾਂ ਢੁੱਲਾਂ ਵੀ ਕਵਰ ਕਰ ਜਾਊਗੀ ਅੱਜ ਇੱਕ ਦੋ ਦਿਨ।
ਵੇਖੋ ਅਗਲੇ ਬੰਨੇ ਲਿਆਓ ਕੈਮਰਾ ਮਾੜਿਆ, ਵੇਖੋ ਸਹੀ ਥਣ ਵੇਖੋ ਕੀ ਚੀਜ਼ ਲੱਗਾ ਰੱਬ ਨੇ ਲਾਇਆ ਜੋ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਆ, ਥਣਾਂ ਦਾ ਸਾਈਜ਼ ਗਿਆ ਪਿਆ, ਨੋਕ ਵਾਲਾ ਥਣ ਲੱਗਾ ਪਿਆ ਵਾ।
ਮੂੰਹ ਤੇ ਮਾਰੋ ਮੜਿਆ
ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਲੈ ਜਾਓ।
ਲਓ ਜੀ, ਚਾਰ ਦੰਦ ਝੋਟੀ ਬਿਲਕੁਲ ਅਜੇ ਨਵੀਂ ਹੈ। ਚਲੋ ਇੱਕ ਦੋ ਦਿਨ ਲੈ ਜਾਊਗੀ ਕਰਮ ਵਾਲੀ, ਤੇ ਕੋਈ ਚੰਗੀ ਸਾਂਭ ਕਰੂਗਾ ਦੁੱਧ ਚੰਗਾ ਕੱਢੀ ਜਾਊਗੀ, ਹੈ ਨਸਲ ਦੇ ਵਿੱਚ ਆ।
ਭਾਜੀ। ਪਹਿਲਣ ਆ, ਪਹਿਲਣ ਆਪਾਂ ਦੀ ਗਰੰਟੀ।
ਹਾਂਜੀ ਹਾਂਜੀ,
ਚਲੋ ਆਪਾਂ ਹੁਣ ਦੁੱਧ ਦੀ ਚਲੋ ਗਰੰਟੀ ਦੀ ਕੀ ਦੇ ਸਕਦੇ ਆਪਾਂ ਜਿਹੜੀ ਸੂਆ ਡੰਗਰ ਦਾ ਇਹ, ਫਿਰ ਵੀ ਅਸੀਂ ਇਹਦੀ 10 11 ਕਿਲੋ ਦੁੱਧ ਦਾ ਸੇਵਾ ਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸੇਵਾ ਦਾ, ਸੇਵਾ ਦਾ, ਬਿਲਕੁਲ ਬਿਲਕੁਲ।
ਇਹ ਸੂ ਕੇ ਭਾਜੀ ਆਪਾਂ ਗੱਲਾਂ ਕਰਦੇ ਸਿੱਧੀਆਂ, ਸੂ ਕੇ ਦਿਹਾੜੀ ਔਲ ਵੀ ਕਰ ਸਕਦੀ ਕਿਸੇ ਘਰ ਜਾ ਕੇ।
ਨੇਰ ਗੱਲ ਹੈਗੀ ਆ ਵੀ ਚਲੋ ਪਹਿਲਾ
ਠੀਕ ਹੈ, ਪਹਿਲਾਂ ਸੂਣਾ ਵਾ, ਆਪਾਂ ਐਵੇਂ ਸ਼ਰਤਾਂ ਦੇਈਏ ਉਹ ਹੈ ਦਿਹਾੜੀ ਡੰਗ ਔਲ ਵੀ ਡੰਗ ਕਰਦਾ, ਸੂਣ ਵਾਲੀ ਆ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਥਣ ਆਪਣੀ ਤਿੱਪ ਕੇ ਖੜੇ, ਆਪਾਂ ਤਿੱਪ ਕੇ ਲਿਆਂਦੀ ਆ।
ਅੱਛਾ ਜੀ, ਲਓ ਜੀ, ਚੈੱਕ ਕਰ ਸਕਦੇ ਤੁਸੀਂ, ਥਣਾਂ ਦੀ ਤੇ ਪਿੱਛੇ ਦੀ ਬਾਈ ਦੀ ਫੁੱਲ ਗਰੰਟੀ ਆ।
ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਆ। ਤੇ ਜਦੋਂ ਆਉਣਾ ਭਾਜੀ ਤਿੱਪ ਕੇ ਤੇ ਬੰਦਾ ਖਾੜੀ ਸਕਦਾ ਨਾ ਆਪਣੀ, ਤਿੱਪ ਕੇ ਖੜਨਾ ਆ।
ਬਿਲਕੁਲ ਬਿਲਕੁਲ ਜੀ, ਇਹ ਹੱਕ ਉਹਨਾਂ ਦਾ ਬਣਦਾ ਹਨਾ।
ਪਿੱਛੇ ਦੀ ਆਪਣੀ ਗਰੰਟੀ, ਉਹ ਨਹੀਂ ਅਗਲਾ ਵੇਂਦਾ ਆ।
ਨਹੀਂ, ਉਹ ਨਹੀਂ, ਬਿਲਕੁਲ ਸਹੀ ਹੈ। ਬਾਈ ਇਹਦਾ ਮੁੱਲ ਫਿਰ
ਇਹਦਾ ਮੁੱਲ ਭਾਜੀ 1,05,000 ਕਰਦਾ ਜੀ, ਤੁਸੀਂ ਦੱਸ ਦਿਓ।
ਕਰੀਏ ਜਾਇਜ਼? ਲੱਖੋਂ ਅੰਦਰ ਕਰ ਦਈਏ, ਮੈਂ ਦਿੰਦਾ।
ਦੱਸੋ ਭਾਜੀ ਤੁਸੀਂ
ਕਰ ਦੋ ਵੀਰ ਜੀ, ਮਾਨਤਾਨ ਕਰੀਏ ਫਿਰ।
ਦੱਸੋ।
ਤਿੰਨ ਛੱਡਿਆ ਵੀਰ ਜੀ।
ਇੱਕ ਦੋ
ਪੂਰੇ ਲੱਖ ਦੀ ਦੇ ਦਈਏ।
ਕਰਦੀ ਅੰਦਰ ਰੱਖੋ।
ਦੱਸੋ ਵੀਰ ਜੀ। ਹਾਂਜੀ ਹਾਂਜੀ, ਦੱਸੋ।
ਦੋ
ਪੰਜ ਛੱਡਿਆ ਹੋਰ।
ਪੂਰੇ 95,000 ਦੀ ਝੋਟੀ, ਹਾਂ ਨਾ ਹੀ ਏ।
95। ਠੀਕ ਹੈ, ਠੀਕ ਹੈ। ਲਓ ਜੀ, 95,000 ਦੀ ਕੋਠੇ ਜਿੱਡੀ ਝੋਟੀ ਆ।
ਹਾਂ, ਪਰ ਝੋਟੀ ਭਾਜੀ ਪੰਡਾ ਪਾਦੂ ਜੇ 2 ਦਿਨ ਲੱਗੀ, 4 ਦਿਨ ਤੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਬਿਲਕੁਲ ਨਾਰਮਲ ਰੇਟ ਆ।
ਵੇਖੋ, ਇੱਕ ਰੰਗ ਕੁੜੀ ਪਾਛੀ ਤਾਂ ਫੇਰੀ ਹੁੰਦੀ ਆ।
ਇਹ ਵੀ ਜੈਡ ਬਲੈਕ ਆ ਗਈ, ਇਹਦਾ ਤੂੜੀ ਤਾੜੀ ਦੇ ਖਾਣ ਦੀਆਂ ਵਿਚਾਰੀਆਂ। ਤੇ ਬਾਈ, ਤੀਜੇ ਨੰਬਰ ਤੇ ਮੀਣੀ।
ਵੇਖੋ, ਮੂੰਹ ਮਾਰੇ ਮਾਰੋ ਮੜਿਆ ਕਰਾਂ ਦੇ।
ਠੀਕ ਹੈ ਜੀ। ਲਓ ਜੀ, ਫੇਰ ਚੈੱਕ ਕਰ ਸਕਦੇ ਤੁਸੀਂ, ਫੇਸ ਕੁਆਲਿਟੀ ਹੈ,
ਲਓ ਜੀ।
ਸਿੰਗੀ ਨਿੱਕੀ ਨਿੱਕੀ ਲੱਗੀ ਵੇਖੋ।
ਠੰਡੀ ਧੀਰੀ ਹੈ ਕਰਮ ਵਾਲੀ। ਤੇ ਬਾਈ ਮੀਣੀ ਆ ਗਈ ਤੀਜੇ ਨੰਬਰ ਤੇ।
ਇਹ ਮੀਣੀ ਆ ਗਈ ਜੀ। ਇਹ ਭਾਜੀ ਘਰ ਵਾਲਿਆਂ ਦੇ 20 ਤੋਂ 25 ਦਿਨ ਖੜੂ, ਅਸੀਂ ਆਨੇ ਮਹੀਨਾ ਲੈ ਜੂਗੀ।
ਅੱਛਾ ਜੀ।
ਦੋ ਚਾਰ ਦਿਨ ਭਾਜੀ ਵੱਧ ਘੱਟ ਵੀ ਖੜ ਸਕਦੀ ਏ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇਹ ਗੱਲ ਦੱਸੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ। ਸੂਆ ਬਾਈ?
ਸੂਆ ਦੂਜਾ ਆਂਦੇ ਸੂਆ, ਪਰ ਅਸੀਂ ਤੀਜਾ ਨੇ, ਉਹ ਦੂਜਾ ਆਂਦੇ ਘਰ ਵਾਲੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਤੀਸਰਾ ਸੂਆ ਸੂਗੀ ਤੇ ਹੈ ਮੀਣੀ ਆ ਗਈ ਆ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਤੇ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਲੱਗੂ।
ਹੁਣ ਵੀ ਭਾਜੀ ਮਈ ਪੂਰੀ ਵਧੀਆ ਭਾਈ, ਇਹਨੇ ਦੀਵਾਲੀ ਦੇ ਲਾਗੇ ਜਾ ਕੇ ਸੂਣਾ ਮਈ ਨੇ, ਨਾਲੇ ਦੁੱਧ ਵੀ ਮਹੀਨਾ ਪੀ ਲੈਣਾ ਦੀਵਾਲੀ ਤੋਂ, ਤੇ ਫਿਰ ਜਿੰਨੇ ਰੁਪਈਆਂ ਦੀ ਮਰਜ਼ੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ। ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਮੀਣੀ ਆ ਗਈ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ ਤੇ ਕੱਦ ਵਜਨ ਵੀ ਚੰਗਾ ਵਾ ਤੇ ਮਹੀਨੇ ਕੁ ਦੇ ਆਸ-ਪਾਸ ਜਿਹੜਾ ਬਾਈ ਕਹਿੰਦਾ ਕਿ ਟਾਈਮ ਲਾ ਜੂਗੀ ਅਜੇ।
ਇਹਦੀ ਵੀ ਥਣਾਂ ਦੀ ਪਿੱਛੇ ਦੀ ਗਰੰਟੀ ਆਪਣੀ ਫੁੱਲ ਭਾਜੀ। ਭਾਈ ਇੱਕ ਮਹੀਨਾ ਸਾਂਭ ਨੂੰ ਨਾ ਰੁਪਈਏ ਵਾਸੂ ਦੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਦੇਖੋ ਥਾਂ ਚੱਡਾ ਵੇਖੋ ਥੱਲੇ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਚੱਡੇ 'ਚ ਢਿੱਲਾ ਢੁੱਲਾ ਜੇ ਕਾਫੀ ਆ।
ਹਾਂ,
ਬਾਈ ਜੀ, ਇਹਦਾ ਮੁੱਲ ਫਿਰ?
ਇਹਦਾ ਭਾਈ 65,000 ਰੁਪਈਆ ਹੁਣ ਤੇ ਹਾਲ ਦੀ ਘੜੀ। ਜੇ ਕੋਈ ਮਹੀਨਾ ਸਾਂਭ ਲੂ ਫਿਰ ਤੇ ਭਾਵੇਂ 90 ਵੱਟ ਲੈ, 85 ਵੱਟ ਲੈ।
ਅੱਛਾ ਜੀ। ਨਹੀਂ ਕਰੀਏ ਜਾਇਜ਼ ਫਿਰ?
ਦੱਸ ਦਿਓ ਤੁਸੀਂ।
ਹਾਂ ਨਾ ਹੀ ਦੱਸ ਦਿਓ।
ਭਾਈ ਹਾਂ ਨਹੀਂ, 63,000 ਦੀ ਹੋਣੀ ਜੀ ਬਸ, ਵਿੱਚੋਂ 100 200 ਵਾਲਾ ਛੋਟ ਵਾਲਾ ਕੰਮ ਹੋਣਾ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਗੱਬਣ ਹਿਸਾਬ ਨਾਲ ਤਿਆਰ ਹੀ ਹੈ, ਇੱਕ ਮਹੀਨਾ ਸਾਂਭ ਲੂ, ਫੁੱਲ ਬਾਈ ਨੇ ਸਾਂਭ ਕੇ ਰੱਖੀ ਆ।
ਹਾਂ, ਵੇਖੋ ਖੁੱਡੇ ਖਾਡੇ ਵੇਖੋ ਕਿੱਥੇ ਲੱਗੇ ਜੇ, ਸਿੰਗਲ ਹੱਡੀ ਆ ਗਈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੂੜਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮਾਲੀ ਦਾ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ।
ਆਹ ਜੀ ਗਾਈ ਇੱਕ,
ਤੇ ਇੱਕ ਵਹਿੜ ਦਿਖਾਉਂਦੇ ਆ ਤੁਹਾਨੂੰ। ਬਾਈ ਜੀ, ਇਹਦੇ ਬਾਰੇ ਦੱਸਿਓ। ਹਾਂ।
ਇਹਨੂੰ ਭਾਈ ਸੂਈ ਨੂੰ ਮਹੀਨੇ ਦੇ ਆ ਪਾਣੀ ਪੂਣੀ ਆਉਣ ਤੋਂ ਪਹਿਲਾਂ ਦੀ ਸੂਈ ਕੋ 20 ਦਿਨ।
ਅੱਛਾ ਜੀ।
ਤੁਹਾਨੂੰ ਪਤਾ ਪਾਣੀ ਉਧਰੋਂ ਆਈ ਏ, ਬੱਚਾ ਬੁੱਚਾ ਗਿਆ ਜਿਹਦਾ ਮਰ।
ਅੱਛਾ ਜੀ, ਠੀਕ ਹੈ ਜੀ।
ਬਾਕੀ ਠੰਡੀ ਧੀਰੀ, ਇਹ ਨਹੀਂ ਕੋਈ ਲੱਤਾਂ ਮਾਰਨ ਦੀ ਸ਼ੁਕਰ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਐ ਜਿੱਦਾਂ ਮਰਜ਼ੀ ਬਹਿ ਵਿੱਚ, ਇਦਾਂ ਬਹਿ ਜਾਓ, ਭਾਵੇਂ ਮਗਰੋਂ ਦੀ ਬਹਿ ਜਾਓ, ਭਾਵੇਂ ਪਿੱਛੋਂ ਦੀ ਬਹਿ ਜਾਓ।
ਲਓ ਜੀ, ਸੀਲੀਆਂ ਚੈੱਕ ਕਰ ਸਕਦੇ ਤੁਸੀਂ, ਵਹਿੜ ਦੇ ਵਿੱਚ ਕਾਫੀ ਆ ਗਈਆਂ ਵਾ।
ਠੰਡੀ ਧੀਰੀ ਵੇਖੋ, ਇਹ ਨਹੀਂ ਕੋਈ ਲੱਤਾਂ ਮਾਰਨ ਵਾਲੀ ਹੋ ਗਈ, ਇਦਾਂ ਦੀ ਹੋ ਗਈ।
ਠੀਕ ਹੈ, ਠੀਕ ਹੈ। ਦੁੱਧ ਤੇਰੇ ਕੋ ਬਾਈ?
ਦੁੱਧ ਵੀ ਹੋ ਗਿਆ 13 ਕਿਲੋ।
ਅੱਛਾ ਜੀ।
ਤੁਹਾਨੂੰ ਪਤਾ ਡੰਗਰ ਡੁੰਗਰ ਸਾਂਭੇ ਨਹੀਂ ਗਏ।
ਹਾਂਜੀ,
ਹੁਣ ਦੁੱਧ ਹੋਊਗਾ 8 ਕਿਲੋ ਲੀਟਰ ਵਾਲਾ,
ਖੋਲ ਦੋ।
ਠੀਕ ਆ।
8 ਕਿਲੋ ਕੰਡਿਆ ਦੁੱਧ ਹੋਊਗਾ। ਉਹ 100 200 ਗ੍ਰਾਮ ਪਾਈ ਉਦੋਂ ਦੀ ਫਰਕ ਪੈ ਸਕਦਾ ਜੀ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਜੀ, ਚਲੋ ਉਹਦੇ ਕਿਸੇ ਵੇਲੇ ਵੱਧ ਵੀ ਸਕਦਾ, ਘੱਟ ਵੀ ਸਕਦਾ। ਲਓ ਜੀ, 8 ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਵਹਿੜ ਦੇ ਕੋਲ ਦੁੱਧ ਤਿਆਰ ਆ। ਸੂਆ ਬਾਈ ਤੁਹਾਡੇ ਹਿਸਾਬ ਨਾਲ?
ਸੂਆ ਦੂਜਾ ਭਾਈ।
ਠੀਕ ਆ, ਸੂਆ ਦੂਸਰਾ ਸੂਈ ਜੇ। ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊ। ਬਾਕੀ 13 ਲੀਟਰ ਦੁੱਧ ਹੀ ਵਹਿੜ ਦੇ ਕੋਲ ਤੇ ਸਾਂਭੀ ਸੂੰਭੀ।
ਹੁਣ ਵੀ ਭਾਈ, ਹੁਣ ਮੈਂ ਦੱਸਾਂ ਕਿਉਂ, ਗਾਵਾਂ ਦਾ ਵੀਰ ਜੀ ਮੌਸਮ ਆ ਗਿਆ ਵਾ, ਹੁਣ ਗਾਵਾਂ ਨੇ ਦੁੱਧ ਹੀ ਦੇਣਾ ਵਾ, ਗਰਮੀ ਗਰਮੀ ਦਾ ਕੰਮ ਲੰਘ ਗਿਆ ਵਾ।
ਹਾਂਜੀ, ਬਿਲਕੁਲ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ।
ਚਲੋ ਕੋਈ ਚੰਗੀ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਫਿਰ ਇਹਨੇ ਕੱਢੀ ਜਾਣਾ ਵਾ। ਤੇ ਇਸ ਟਾਈਮ ਮੌਕੇ ਤੇ 8 ਲੀਟਰ ਜਿਹੜਾ ਦੁੱਧ ਤਿਆਰ ਤੇ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਸੀਲ ਸਾਲ ਭਾਈ ਚੰਗੀ ਠੰਡੀ ਠੰਡੀ ਹੈ।
ਬਾਈ ਯਾਰ ਮੁੱਲ ਫਿਰ?
ਆਹ ਵੇਖੋ, ਵੇਖੋ, ਇਹ ਦੁੱਧ ਭਾਜੀ ਦਾ ਏਡਾ ਵਧੀਆ ਜੇ, ਮੱਝਾਂ ਵਰਗਾ ਦੁੱਧ ਚਿੱਟਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਕ੍ਰਾਸ ਦੇ ਵਿੱਚ ਆ ਗਈ ਹੈ ਨਾ।
ਹਾਂ, ਤੇ ਬਾਕੀ ਵੇਖੋ ਤੂੜੀ ਤਾੜੀ ਖਾਣੀ ਆ, ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ, ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਭਾਜੀ ਅਸੀਂ ਕਰਦੇ 22,000 ਰੁਪਈਆ।
ਅੱਛਾ ਜੀ,
ਹਾਂ ਨਾ 21,000 ਦੀ ਬੈਠ ਆਪਾਂ ਦਵਾਂਗੇ।
ਹੋਰ ਕਰ ਦਈਏ, ਪੂਰਿਆਂ ਦੀ ਆਂਦੀ ਹੈ।
ਪੂਰੇ 20 ਦਵਾਂਗੇ, ਜਿੱਥੋਂ ਛੋੜ ਹੀ 500 ਰੁਪਈਆ ਛੋੜ ਕਰਦਾ ਵਿੱਚ, 19,500 ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 20,000 ਦੀ ਤੇ 500 ਰੁਪਈਆ ਉਹ ਚੋਂ ਵੀ ਛੋੜ। ਚਲੋ ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂ, ਮੇਰੇ ਘਰੋਂ ਵੀਰ ਜੀ ਕੋਈ ਦੋ ਡੰਗ ਚੋਵੇ, ਕੋਈ ਤਿੰਨ ਡੰਗ ਚੋਵੇ, ਮੈਂ ਇੱਕੋ ਵਾਰ ਨਾਲ ਜਿਹੜੀ ਕਿਸੇ ਨੂੰ ਲਾਮਾ ਦੇਣਾ ਉਹ ਮਾੜਾ ਜੀ, ਸਿੱਧੀ ਗੱਲ।
ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਸਾਡੇ ਘਰੋਂ ਖੜੇ ਕੋਈ ਨਾ ਖੜੇ, ਡੰਗਰ ਸਾਡੇ ਪੈਸੇ ਲਾਏ ਆ, ਅਸੀਂ ਪੈਸੇ ਲਾ ਕੇ ਲਿਆਂਦੀ ਭਾਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ।
ਕੱਲ ਨੂੰ ਜਿਹੜਾ ਕਿਸੇ ਨੂੰ ਮਾੜਾ ਚੰਗਾ ਕਹਿਣਾ ਉਹ ਮਾੜੀ ਆ।
ਮਾੜੀ ਗੱਲ ਆ ਜੀ, ਮਾੜੀ ਗੱਲ ਆ।
ਅੱਜ ਕੱਲ੍ਹ ਦੁਨੀਆ 'ਚ ਤੁਹਾਨੂੰ ਪਤਾ ਗੁੱਸਾ ਵੱਧ ਤੋਂ ਵੱਧ ਹੁੰਦਾ ਸਾਰਿਆਂ ਜੀ।
ਕਿਉਂਕਿ ਜਿਹਨੇ ਵੀਰ ਨੇ ਰਕਮ ਖਰਚਣੀ ਉਹਦਾ ਫਰਜ਼ ਵੀ ਬਣਦਾ ਤਸੱਲੀ ਕਰ ਲਈ ਆਪਣੀ ਜਾ ਕੇ, ਹਨਾ।
ਬਸ, ਹਾਂ, ਬਸ ਆਹ ਚੱਲੀ।
ਬਾਅਦ ਚ ਕਿਸੇ ਨੂੰ ਗਾਲਾਂ ਕੱਢੀ ਜਾਣੀਆਂ, ਲਾਮਾ ਦੇਈ ਜਾਣਾ, ਮਾੜੀ ਗੱਲ ਆ।
ਹਾਂ,
ਤੇ ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇਹ ਉਹ ਸਾਹਮਣੇ ਬੋਲੀ ਉਹ ਮਈ ਗਈ ਆ ਵਾਲ ਦੇ।